ਨੂਰ ਵਾਲਾ ਨੂਰ ਲਿਆਇਆ, ਮਾਂ ਮਲਕਾਂ ਦੀ ਗੋਦੀ ਜਾਇਆ, ਪਿਤਾ ਯੂਸਫ ਸ਼ੁਕਰ ਮਨਾਇਆ, ਕੜਾਮ ਸ਼ਾਨ ਸਕਾਰੇ। ਪੀਰਾ ਪੀਰਾ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਪੀਰਾ ਪੀਰਾ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਤੂੰ ਸੀਤਾ ਤੂੰ ਰਾਮਾ, ਤੂੰ ਰਾਧਾ ਤੂੰ ਸ਼ਾਮਾ, ਪੀਰਾਂ ਜੀ ਦੀ ਸੱਚ ਕਲਾਮਾ, ਮੁਰਲੀ ਕਾਨ ਬਜਾਏ। ਪੀਰਾ ਪੀਰਾ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਪੀਰਾ ਪੀਰਾ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਗੋਰਖਨਾਥ ਮਛੰਦਰ ਵਰਗੇ, ਦਮ ਦਮ ਤੇਰੀ ਆਰਤੀ ਕਰਦੇ।
ਮੇਰਾ ਨਾਮ ਸੇਵਾ ਸਿੰਘ ਵਿਰਕ ਹੈ। ਤੁਸੀਂ Arth TV Punjab ਵਾਲੇ ਜੋ ਇਸ ਧੰਨ ਧੰਨ ਪੀਰ ਬਾਬਾ ਭੀਖਮ ਸ਼ਾਹ ਜੀ ਦਰਗਾਹ ਦੇ ਉੱਤੇ ਪਿੰਡ ਘੜਾਮ ਵਿਖੇ ਆਪ ਦਰਸ਼ਨ ਕਰ ਰਹੇ ਹੋ, ਆਪ ਦੇ ਮਾਧਿਅਮ ਆਪ ਜੀ ਦੀ ਟੀਮ ਅਤੇ ਸਾਰੇ ਹੀ ਦਰਸ਼ਕਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਗੁਰੂ ਸਾਹਿਬ ਦਾ ਬੁਲੰਦ ਕੀਤਾ ਨਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌ ਰਜਬ ਦਸ ਸੌ ਛਿਆਲੀ ਨੂੰ ਪੀਰ ਭੀਖਮ ਸ਼ਾਹ ਜੀ ਦਾ ਜਨਮ ਹੋਇਆ ਇਸ ਮਾਤਲੋਕ ਤੇ ਅਤੇ ਉਹ ਪੰਜ ਰਮਜ਼ਾਨ ਗਿਆਰਾਂ ਸੌ ਚੌਂਤੀ ਈਸਵੀ ਨੂੰ ਪਰਦਾ ਨਸ਼ੀਨ ਹੋਏ। ਜਦੋਂ ਪੀਰ ਭੀਖਮ ਸ਼ਾਹ ਜੀ ਇਸ ਦਰਗਾਹ ਦੇ ਉੱਤੇ ਸੇਵਾ ਨਿਭਾਉਂਦੇ ਸੀ ਤੇ ਵਿਚਰ ਰਹੇ ਸੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪਟਨਾ ਸਾਹਿਬ ਸ਼ਹਿਰ ਵਿਖੇ ਹੋਇਆ, ਤਾਂ ਪੀਰ ਜੀ ਨੇ ਉਸ ਦਿਨ ਨਮਾਜ਼ ਜੋ ਹੈ ਉਹ ਚੜ੍ਹਦੇ ਵਾਲੇ ਪਾਸੇ ਨੂੰ ਮੂੰਹ ਕਰਕੇ ਅਦਾ ਕੀਤੀ। ਜਿਹੜੇ ਉਹਨਾਂ ਦੇ ਪੈਰੋਕਾਰ ਸੀ, ਉਹਨਾਂ ਦੇ ਵਿੱਚ ਇੱਕ ਸ਼ੰਕਾ ਜ਼ਾਹਰ ਹੋਈ ਕਿ ਪੀਰ ਜੀ ਨੇ ਅੱਜ ਛਿਪਦੇ ਵਾਲੇ ਪਾਸੇ ਨਮਾਜ਼ ਨਾ ਅਦਾ ਕਰਕੇ ਇਹ ਨਵੀਂ ਪਿਰਤ ਕੀ ਤੋਰੀ ਹੈ। ਉਹਨਾਂ ਦਾ ਸ਼ੰਕਾ ਨਿਵਰਤ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਮੈਂ ਤਾਂ ਖੁਦਾ ਨੂੰ ਨਮਾਜ਼ ਅਦਾ ਕੀਤੀ ਹੈ ਤੇ ਖੁਦਾ ਜੋ ਹੈ ਚੜ੍ਹਦੇ ਵਾਲੇ ਪਾਸੇ ਪ੍ਰਗਟ ਹੋਏ ਨੇ, ਇਸ ਕਰਕੇ ਮੈਂ ਜੋ ਨਮਾਜ਼ ਹੈ ਉਸ ਸਾਈਡ ਨੂੰ ਅਦਾ ਕੀਤੀ ਹੈ। ਤੇ ਪੀਰ ਜੀ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਲੋਚਦੇ ਹੋਏ ਉੱਥੇ ਪਹੁੰਚੇ ਅਤੇ ਜਿਵੇਂ ਆਪਾਂ ਵਿਚਰਦੇ ਹੋਏ ਸੰਸਾਰੀ ਲੋਕ ਕਰਦੇ ਹਾਂ ਕਿ ਛੋਟੇ ਬੱਚੇ ਦੇ ਦਰਸ਼ਨ ਨਹੀਂ ਕਰਵਾਉਂਦੇ, ਇਸ ਤਰ੍ਹਾਂ ਜਦੋਂ ਪੀਰ ਜੀ ਉੱਥੇ ਦਰਸ਼ਨਾਂ ਦੇ ਲਈ ਚਾਹਵਾਨ ਸੀ ਤੇ ਮਾਮਾ ਕਿਰਪਾਲ ਦਾਸ ਜੀ ਨੇ ਪਹਿਲਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਪੀਰ ਜੀ ਜੋ ਕੁਛ ਵੀ ਹੀਰੇ ਜਵਾਹਰਾਤ ਜਾਂ ਜੋ ਵੀ ਤੁਹਾਡੀ ਸੇਵਾ ਹੈ, ਲੰਗਰ ਪਾਣੀ ਛਕੋ, ਜੋ ਤੁਹਾਨੂੰ ਮਾਇਆ ਚਾਹੀਦੀ ਅਸੀਂ ਦੇ ਦਿੰਦੇ ਹਾਂ, ਪਰ ਅਜੇ ਅਸੀਂ ਬੱਚੇ ਦੇ ਦਰਸ਼ਨ ਨਹੀਂ ਕਰਵਾ ਸਕਦੇ।
ਪੀਰ ਜੀ ਕਹਿੰਦੇ ਠੀਕ ਹੈ, ਇਹਨਾਂ ਦੇ ਦਰਸ਼ਨਾਂ ਦੇ ਤੁਲ ਕੋਈ ਵੀ ਚੀਜ਼ ਨਹੀਂ ਹੈ, ਅਸੀਂ ਇੱਥੇ ਹੀ ਬੈਠਾਂਗੇ, ਅਸੀਂ ਕੁਛ ਨਹੀਂ ਛਕਣਾ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਦਰਸ਼ਨਾਂ ਦੇ ਲੋ ਲੋਚਾ ਨਾਲ ਆਏ ਹਾਂ ਤੇ ਅਸੀਂ ਦਰਸ਼ਨ ਹੀ ਕਰਨੇ ਹਨ। ਜਦੋਂ ਉਹਨਾਂ ਨੇ ਸੋਚਿਆ, ਸਲਾਹ ਕੀਤੀ ਪਰਿਵਾਰ ਨੇ ਕਿ ਇਹਨਾਂ ਦੇ ਦਰਸ਼ਨ ਕਰਵਾਏ ਜਾਣੇ ਬਣਦੇ ਹਨ, ਤਾਂ ਬਾਲ ਗੋਬਿੰਦ ਰਾਏ ਜੀ ਦੇ ਇਹਨਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਏ। ਪੀਰ ਜੀ ਦੇ ਜੋ ਪੈਰੋਕਾਰ ਸੀ, ਉਹਨਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਸੀ ਕਿ ਇਹ ਹਿੰਦੂਆਂ ਦੇ ਪੀਰ ਹਨ ਤੇ ਅਸੀਂ ਮੁਸਲਮ ਲੋਕ ਹਾਂ ਤੇ ਇਹਨਾਂ ਦੇ ਅਸੀਂ ਦਰਸ਼ਨ ਜੋ ਕਰਦੇ। ਉਹਨਾਂ ਨੇ ਦੋ ਕੁੱਜੀਆਂ, ਉਹਨਾਂ ਦਾ ਸ਼ੰਕਾ ਨਿਵਰਤ ਕਰਨ ਲਈ ਹੱਥ ਵਿੱਚ ਦੋ ਕੁੱਜੀਆਂ ਲਈਆਂ ਅਤੇ ਬਾਲ ਗੋਬਿੰਦ ਰਾਏ ਜੀ ਨੇ ਦੋਨਾਂ ਕੁੱਜੀਆਂ ਦੇ ਉੱਤੇ ਹੱਥ ਰੱਖ ਕੇ ਇਹ ਸੰਦੇਸ਼ ਦਿੱਤਾ ਕਿ ਜੋ ਧਾਰਮਿਕ ਪੁਰਸ਼ ਹਨ ਉਹ ਕਿਸੇ ਵੀ ਫਿਰਕੇ ਦੇ ਗੁਲਾਮ ਜਾਂ ਬੰਨੇ ਹੋਏ ਨਹੀਂ ਹੁੰਦੇ, ਉਹ ਸਾਂਝੀਵਾਲਤਾ ਦੇ ਪ੍ਰਤੀਕ ਹਨ। ਤੇ ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਪੀਰ ਜੀ ਇੱਥੇ ਆਏ, ਬਿਰਧ ਅਵਸਥਾ ਸੀ, ਇੱਕ ਸਮੇਂ ਉਹਨਾਂ ਨੇ ਆਪਣੀ ਇੱਛਾ ਲੋਚੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਆਪ ਜੀ ਦੇ ਦਰਸ਼ਨ ਕਰਨੇ ਹਨ। ਰੂਹਾਨੀ ਤਾਰਾਂ ਖੜਕੀਆਂ ਅਤੇ ਗੁਰੂ ਗੋਬਿੰਦ ਸਿੰਘ ਜੀ ਇਸ ਅਸਥਾਨ ਤੇ ਆਏ। ਬਾਹਰ ਆਪ ਜੀ ਨੇ ਦੇਖਿਆ ਹੋਵੇਗਾ ਕਿ ਗੁਰਦੁਆਰਾ ਮਿਲਾਪਸਰ ਸਾਹਿਬ ਹੈ, ਉੱਥੇ ਪੀਰ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਰਿਸੀਵ ਕਰਨ ਦੇ ਲਈ, ਉਹਨਾਂ ਦਾ ਸਵਾਗਤ ਕਰਨ ਦੇ ਲਈ ਪਹੁੰਚੇ। ਉੱਥੇ ਅੱਜ ਕੱਲ੍ਹ ਗੁਰਦੁਆਰਾ ਮਿਲਾਪਸਰ ਸ਼ੋਭਿਤ ਹੈ। ਆਪ ਜੀ ਨੇ ਦਰਸ਼ਨ ਕੀਤੇ ਨੇ ਤੇ ਹੋਰਾਂ ਸੰਗਤਾਂ ਨੂੰ ਵੀ ਦਰਸ਼ਨ ਕਰਵਾ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਹੁਣ ਇਸ ਅਸਥਾਨ ਦੀ ਸੇਵਾ ਜੋ ਪਹਿਲਾਂ ਪੀਰ ਬਾਬਾ ਬੁੱਲੇ ਸ਼ਾਹ ਜੀ ਅਤੇ ਮਸਤ ਦੀਵਾਨੀ ਬੀਬੀ ਭੋਲੂ ਸ਼ਾਹ ਸਰਕਾਰ ਕਰ ਰਹੇ ਸਨ, ਹੁਣ ਬਾਬਾ ਬੁੱਲੇ ਸ਼ਾਹ ਸਰਕਾਰ ਪਰਦਾ ਨਸ਼ੀਨ ਹੋ ਗਏ ਨੇ ਤੇ ਹੁਣ ਵੀ ਇਸ ਅਸਥਾਨ ਦੇ ਜੋ ਮੁੱਖ ਸੇਵਾਦਾਰ ਗੱਦੀ ਨਸ਼ੀਨ ਹਨ ਬੀਬੀ ਭੋਲੂ ਸ਼ਾਹ ਜੀ, ਉਹ ਇੱਥੇ ਸੇਵਾ ਨਿਭਾ ਰਹੇ ਹਨ। ਸੰਗਤਾਂ ਆਪਣੇ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ ਅਤੇ ਇੱਥੇ ਦਰਸ਼ਨਾਂ ਨੂੰ ਆਉਂਦੇ ਨੇ। ਇੱਥੇ ਹਰ ਵੀਰਵਾਰ ਨੂੰ ਮੇਲਾ ਭਰਦਾ ਹੈ ਤੇ ਹਰ ਮਹੀਨੇ ਦੀ ਗਿਆਰ੍ਹਵੀਂ ਨੂੰ ਵੀ ਇੱਥੇ ਵੱਡੇ ਪੱਧਰ ਦੇ ਉੱਤੇ ਢਾਡੀ ਦਰਬਾਰ, ਕਵੀ ਦਰਬਾਰ ਅਤੇ ਸ਼ਾਮ ਨੂੰ ਕੁਆਲੀਆਂ ਦਾ ਪ੍ਰੋਗਰਾਮ ਹੁੰਦਾ ਹੈ ਤੇ ਇਸ ਤਰ੍ਹਾਂ ਇੱਥੇ ਮੇਲਾ ਜੋ ਹੈ ਬਹੁਤ ਭਰਦਾ, ਸੰਗਤਾਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ।
ਨੂਰ ਵਾਲਾ ਨੂਰ ਲਿਆਇਆ, ਮਾਂ ਮਲਕਾਂ ਦੀ ਗੋਦੀ ਜਾਇਆ, ਭੀਖਮ ਯੂਸਫ ਸ਼ੁਕਰ ਮਨਾਇਆ, ਕੜਾ ਅੰਬ ਸ਼ਾਨਤ ਕਾਰੇ। ਮੀਰਾ ਪਿਆ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਮੀਰਾ ਪਿਆ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਤੂੰ ਸੀਤਾ ਤੂੰ ਰਾਮਾ ਤੂੰ ਰਾਧਾ ਤੂੰ ਸ਼ਾਮਾ, ਮੀਰਾ ਜੀ ਦੇ ਸੱਚ ਕਲਾਮਾ, ਮੁਰਲੀ ਕਾਨ ਬਜਾਏ। ਮੀਰਾ ਪਿਆ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਮੀਰਾ ਪਿਆ ਆਰਤੀ ਸਭ ਨੇ ਜੋਤ ਜਗਾਈ। ਗੋਰਖਨਾਥ ਮਛੰਦਰ ਵਰਗੇ, ਦਮ ਦਮ ਤੇਰੀ ਆਰਤੀ ਕਰਦੇ।
ਕੋਈ ਵੀ ਧਰਮ ਹੈ, ਉਹ ਆਪਸ ਦੇ ਵਿੱਚ ਸਾਂਝੀਵਾਲਤਾ ਦਾ ਹੀ ਸੰਦੇਸ਼ ਦਿੰਦਾ ਹੈ। ਆਪਾਂ ਲੋਕ ਹੀ ਇਸ ਨੂੰ ਫਿਰਕਿਆਂ ਦੇ ਵਿੱਚ, ਜਾਤਾਂ ਮਜ਼ਹਬਾਂ 'ਚ ਬੰਨ੍ਹ ਲੈਂਦੇ ਹਾਂ। ਇੱਥੇ ਤੁਸੀਂ ਦੇਖਿਆ ਹੋਣਾ, ਮਸਜਿਦ ਵੀ ਹੈ ਮੁਸਲਮਾਨ ਭਾਈਚਾਰੇ ਲਈ, ਹਿੰਦੂ ਧਰਮ ਦੇ ਲਈ ਮੰਦਿਰ ਵੀ ਹੈ, ਗੁਰਦੁਆਰਾ ਸਾਹਿਬ ਵੀ ਹੈ, ਦਰਗਾਹ ਸ਼ਰੀਫ ਵੀ ਹੈ। ਇਸ ਸਥਾਨ ਜੋ ਹੈ ਬਹੁਤ ਉੱਚਾ ਸਥਾਨ ਹੈ। ਇੱਥੇ ਉਹ ਸ਼ਾਹਜਹਾਨ ਦੇ ਵਜ਼ੀਰ ਬਾਬਾ ਨਵਾਬ ਬਾਬਾ ਦੌਲੇ ਸ਼ਾਹ ਰੌਸ਼ਨ ਦੀ ਵੀ ਮਜ਼ਾਰ ਹੈ। ਉਹਨਾਂ ਨੇ ਇੱਥੋਂ ਦੇ ਵੇਖਦੇ ਹੋਏ ਕੰਮਕਾਜ ਨੂੰ, ਤਾਂ ਜਿਹੜੇ ਪੀਰ ਭੀਖਮ ਸ਼ਾਹ ਸੀ, ਉਹਨਾਂ ਨੂੰ ਹੀ ਹਿੰਦੁਸਤਾਨ ਦੇ ਵਿੱਚ ਇੱਕ ਮੀਰਾਂ ਜੀ ਦੀ ਉਪਾਧੀ ਪ੍ਰਾਪਤ ਹੋਈ ਸੀ। ਇਹ ਬੜੀ ਵੱਡੀ ਗੱਲ ਹੈ। ਔਰ ਇੱਥੇ ਇਸ ਅਸਥਾਨ ਦੇ ਨਾਮ ਤੇ ਛੱਬੀ ਹਜ਼ਾਰ ਏਕੜ ਲੈਂਡ, ਥੋੜ੍ਹੀ ਨਹੀਂ ਹੁੰਦੀ, ਬਹੁਤ ਜ਼ਿਆਦਾ ਲੈਂਡ ਹੈ, ਜੋ ਕਿ ਇਸ ਵੇਲੇ ਲੋਕੀ ਉਸ 'ਤੇ ਖੇਤੀ ਕਰ ਰਹੇ ਨੇ, ਕਬਜ਼ੇ ਵਿੱਚ ਹੈ, ਲੋਕਾਂ ਦੇ ਵਿੱਚ ਹੈ, ਪਰ ਉਹ ਬਹੁਤ ਉੱਚੀ ਸਥਾਨ ਹੈ, ਬਹੁਤ ਵੱਡੀ। ਉਸ ਟਾਈਮ ਸ਼ਾਹਜਹਾਨ ਨੇ ਇਸ ਦੇ ਨਾਮ ਜਗੀਰ ਲਗਾਈ ਸੀ, ਛੱਬੀ ਹਜ਼ਾਰ ਏਕੜ ਲੈਂਡ। ਇਹ ਜਿਨ੍ਹਾਂ ਨੂੰ ਉੱਪਰੀ ਕਸਰ ਹੁੰਦੀ ਹੈ, ਉਹਦਾ ਇਲਾਜ ਵੀ ਇੱਥੇ ਕੀਤਾ ਜਾਂਦਾ ਹੈ। ਇੱਥੇ ਵੀਰਵਾਰ ਨੂੰ ਵੀ ਮੇਲਾ ਲੱਗਦਾ ਤੇ ਗਿਆਰ੍ਹਵੀਂ ਦਾ ਮੇਲਾ ਭਰਦਾ। ਹਰ ਮਹੀਨੇ ਗਿਆਰ੍ਹਵੀਂ ਆਉਂਦੀ ਹੈ, ਚੰਦ ਦੇ ਗਿਆਰ੍ਹਵੀਂ ਤਰੀਕ ਨੂੰ ਇੱਥੇ ਮੇਲਾ ਭਰਦਾ ਤੇ ਸਾਲ ਬਾਅਦ ਸਾਲਾਨਾ ਉਰਸ ਵੀ ਹੁੰਦਾ, ਉਹ ਪੰਦਰਾਂ ਦਿਨ ਦਾ ਮੇਲਾ ਹੁੰਦਾ। ਧੰਨਵਾਦ Arth T V Punjab ਦੇ ਰਾਹੀਂ ਤੁਹਾਡੀ ਟੀਮ ਅਤੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।